ਵੀ ਮਿੱਤਰੋ, ਨਵੇਂ ਵਲੌਗ ਤੇ ਸਵਾਗਤ ਆ। ਤੇ ਆ ਭਚਿੰਡੀ ਫਿਰਦਾ ਆ ਆਪਣਾ ਗੁਰਪ੍ਰੇਮ ਭਰਾ ਆਇਆ ਵਾ ਲੜੀਆਂ ਪਾਉਣ। ਹੋਰ ਬਈ ਠੀਕ ਠਾਕ? ਖਿੱਚੀ ਹੁੰਦਾ ਕੰਮ ਫਿਰ ਹੈਂ?
ਨੱਪ ਦੇ ਕੰਮ।
ਵਧੀਆ।
ਇਹ ਬੰਨੀਆਂ ਜਾਂਦੀਆਂ ਬਿਲੂ
ਕਰ ਦੇਗਾ ਅੱਜ ਫਿੱਟ ਸਾਰੀਆਂ ਫਿਰ ਹੈਂ, ਲਾਈਟਾਂ। ਠੀਕ ਆ, ਇਹ ਵੀ ਇੱਥੇ ਲਾ ਦੇਣੀਆਂ ਤਿੰਨੇ। ਆਹ ਲਾਉਣੀਆਂ ਕਿ ਥੱਲੇ ਇਹ? ਬਸ ਠੀਕ ਆ। ਆ ਲੜੀਆਂ ਲੁੜੀਆਂ ਬਾਈ ਪੂਰੀਆਂ ਲਿਆਈ ਬੈਠਾ, ਪੂਰੀਆਂ ਓਕੇ ਦੀ ਰਿਪੋਰਟ ਆ। ਐ ਨੀ ਕਿ ਲਾਂਭਾ ਨਾ ਆਏ ਹਨਾ, ਓਕੇ ਕੰਮ ਪੂਰਾ ਹੀ ਕਰਦਾ ਹੈਗਾ। ਸਪੀਕਰ ਸਪੂਕਰ ਬਾਈ ਨੇ ਫਿੱਟ ਕਰਨਾ ਤੇ ਵੇਖੀ ਚੱਲੋ, ਧਮਾਲਾਂ ਪਾ ਦੇਣੀਆਂ ਆਪਾਂ। ਇੱਥੇ ਹੀ ਆ ਬਾਈ ਆਪਣੇ ਕੋਲ 3-4 ਦਿਨ। ਉਹ ਵੀ ਕੱਲਾ ਹੀ ਲੱਗਾ ਪਿਆ ਵਿਚਾਰਾ।
ਮਿਹਨਤ ਕਰੀ ਦੀ ਆ ਆਪਦੀ।
ਸਹੀ ਆ, ਜੇ ਵਿੱਚ ਬੰਦਾ ਰੱਖੇਗਾ ਫਿਰ ਉਹਨੇ ਤਾਂ ਫਿਰ ਅੱਧੇ ਤਾਂ ਉਹ ਹੀ ਲੈ ਜਾਂਦਾ ਹੋਊਗਾ।
ਕੰਮ ਨਹੀਂ ਕਰਦੇ ਸਮਾਨ।
ਨਾਲ ਆਪਾਂ ਹੈਲਪ ਕਰਾਈ ਜਾਂਦੇ ਆ ਬਾਈ ਦੇ, ਵਧੀਆ। ਚਲੋ। ਲੈ ਬਈ। ਚਲੋ ਬਈ, ਹੁਣ ਲੜੀਆਂ ਪਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਫਿਰ ਉੱਧਰ ਵੀ ਪਾ ਕੇ ਆਉਣੀਆਂ ਜੀ, ਇੱਧਰ ਵੀ ਪਾਉਣੀਆਂ ਹੈਗੀਆਂ। ਫਿਰ ਆਹ ਵੱਡੀਆਂ ਲਾਈਟਾਂ ਲਾਉਣੀਆਂ ਬਾਈ ਨਵੀਆਂ ਲਿਆਏ ਜਿਹੜੀਆਂ। ਚਲੋ ਮਿਲਦੇ ਆ ਅੱਗੇ। ਪਹਿਲਾਂ ਹੀ ਦੇ ਦੇ ਕਮਿਸ਼ਨ ਨਿੰਮੇ ਬਾਪੂ ਨੂੰ ਤਾਂ, ਹਨਾ ਵੀ। ਮੈਂ ਚੱਕ ਤੂੰ ਤਾਂ ਕਮਿਸ਼ਨ ਚੱਕ। ਆਇਆ ਕਮਿਸ਼ਨ ਲੈਣਾ ਤਾਂ।
ਹਾਂਜੀ। ਕਿਹੜੀਆਂ ਇਹ?
ਉਹ ਤਾਂ ਨਹੀਂ ਬੰਨੋ ਆਂਦਾ।
ਉਹ ਕਹਿ ਤਾਂ ਮਿਲਣਗੇ ਫਿਰ, ਕੱਲ ਹੁੰਦੇ, ਕੱਲ ਏਡੇ ਏਡੇ। ਕੱਲ ਆ। ਕੱਲ ਹੁੰਦੇ, ਉਹ ਤਾਂ ਨਹੀਂ ਆਉਂਦੇ ਆਪਣੇ ਕੋਲੇ।
ਉਹ ਅੱਜ ਦੁਕਾਨਾਂ ਬੰਦ ਆ, ਅੱਜ ਤਾਂ ਇਹਨਾਂ ਨੂੰ ਮਿਲੇ ਹੀ ਨਹੀਂ ਹੋਣੇ, ਬਾਜ਼ਾਰੋਂ ਗਏ ਸੀ ਲੈਣ। ਹੈਂ?
ਆਪੋਂ ਮਿਲ ਜਾਣੇ।
ਇਹ ਮੈਂ ਲਿਆ ਦੂੰਗਾ। ਹੁਣੇ ਲਿਆ ਦੂੰ ਨਾਲੇ ਹੁਣੇ।
ਲਿਆ ਦੀ ਫਿਰ ਹੈਂ।
ਬਹਿਣਾ ਨਹੀਂ, ਆ ਜਾ।
ਤੂੰ ਮੇਰੇ ਬੜੇ ਚੁੱਪ ਕਰ ਜਾ।
ਕਿਵੇਂ?
ਮੈਂ ਹੁਣ ਇਹਨਾਂ ਕਿਵੇਂ ਲੜੀਆਂ ਲੁੜੀਆਂ ਲਵਾਇਆ ਕਰਨੀ।
ਬਾ ਤੂੰ ਐ, ਬਾ ਤੂੰ ਘਰੇ ਘਰੇ ਕਈ ਅਨਾਉਂਸਮੈਂਟ ਕਰਨੀ ਆ ਬਸ ਤੂੰ ਕੱਲੀ। ਹੁਣ ਵੇਖੀ ਗੱਲਾਂ ਸੁਣਾਉਂਦਾ।
ਤਿੰਨ ਗੇੜੇ ਕੱਢੇ, ਤੂੰ ਮਸ਼ੀਨ ਲੋਡ ਕਰਨੀ ਸੀ ਕਿਸੇ ਹਾਰ ਕੇ ਮੈਂ ਗਿਆ ਹੀ ਨਹੀਂ, ਮੁੜ ਕੇ ਤਿੰਨ ਗੇੜੇ ਲਾ ਕੇ।
ਫੋਨ ਲਾ ਲਿਆ ਕਰੋ ਨੰਬਰ ਤੇ।
ਫੋਨ ਲਾਇਆ ਕਰ ਤੂੰ ਸਿੱਧਾ।
ਮੈਂ ਫੋਨ ਫਾਨ ਨਹੀਂ ਲਾਉਣਾ ਹੁੰਦਾ।
ਮੈਨੂੰ ਕੰਮ ਬਾਹਲਾ ਯਾਰ, ਨਹੀਂ ਲੋਟ ਹੁੰਦਾ। ਪਤਾ ਨਹੀਂ ਲੱਗਦਾ ਫੋਨ ਦਾ। ਕੰਮ
ਸਿੱਧਾ ਕਰੋ ਗੱਲ, ਕਿਉਂ ਵੀ ਕਮਿਸ਼ਨ। ਸਹੀ ਆ।
ਆਹ ਕੋਈ ਹੈਗਾ ਮੇਰੇ ਕੋਲ ਬੰਦਾ ਮਾਰਨ ਵਾਲਾ ਹੀ ਹੈਗਾ।
ਬੰਦਾ ਮਾਰਨ।
ਨਹੀਂ ਫਿਰ ਉਹ ਲੋਹੇ ਦੀਆਂ ਹੀ ਲੈ ਆਉਣੇ ਕੋਲ ਦੀਆਂ ਜਿਹੜੀਆਂ।
ਜੁੱਤੀ ਮਾਰ ਦੇ ਚੁੱਪ ਕਰਕੇ, ਲੋੜ ਹੀ ਨਹੀਂ। ਨਹੀਂ, ਸਟੈਂਡ ਨਵੇਂ ਚੱਕ ਮੈਂ ਨਹੀਂ ਹੁੰਦੇ, ਪੁਰਾਣੇ ਸਟੈਂਡ 'ਚ ਹੁੰਦੇ ਆ, ਨਵੇਂ ਚੱਲੇ ਆ।
ਲਓ ਵੀ ਮਿੱਤਰੋ, ਆਪਾਂ ਚੁਬਾਰੇ ਤੇ ਆ ਗਏ। ਕਰੀਆਂ ਦੇ ਥੱਲੇ ਲਾਈਟ ਸੈੱਟ। ਆਇਆ, ਕੀ ਹੋ ਗਿਆ? ਆਇਆ।
ਮਾਲ ਲਿਆ ਮੈਂ ਤਾਂ ਸਾਰਾ ਰਹਿੰਦਾ।
ਥੋੜੀ ਲਿਆ ਤੇ ਉਹ ਲਿਆ ਗਿੱਟਕਾ। ਚੱਕ ਲੈ ਝੋਲੀ। ਨਾ ਆਇਆ ਆਇਆ, ਹੌਲੀ ਕਿਤੇ ਨੇ ਬਚਾ ਕੇ ਜੇ।
ਪੌੜੀ ਚਾਹੀਦੀ ਤੁਹਾਨੂੰ ਉੱਤੇ ਨਾ ਪੱਕੀ ਰੱਖ ਚੜ੍ਹਨਾ ਹੁੰਦਾ, ਚੜ੍ਹਨਾ ਹੁੰਦਾ ਉੱਤੇ ਪੌੜੀ।
ਹੈ? ਬਾ ਇੱਥੇ ਪੱਕੀ ਰੱਖ ਦੇਣੀ ਆ ਸਪੀਕਰ ਲਾਉਣੇ ਹੋਏ। ਛੱਡ ਦੁਬਾਰਾ ਹੱਥ ਬਚਾ ਗਈ। ਆਇਆ।
ਕਰਦੇ ਬੰਦ ਹੁਣ ਤਾਂ।
ਹੈ?
ਕਰਦੇ ਬੰਦ। ਡਰ ਲੱਗਦਾ ਭਰਾ ਮੈਨੂੰ ਤਾਂ ਚੜ੍ਹੇ ਨੂੰ ਓਏ।
ਲੱਤਾਂ ਜਿਹੀਆਂ ਕੰਬਦੀਆਂ ਜਦੋਂ ਇੱਥੇ ਜਾਏ ਨਾ, ਲੱਗਦਾ ਪੌੜੀ ਵੀ ਗਈ ਹੁਣ ਮਗਰ ਹੀ। ਵੀ ਮਿੱਤਰੋ, ਤਾਰ ਪਾ ਦੇ ਇੱਧਰੋਂ ਤੇ ਅੰਦਰ ਲੜੀਆਂ ਵੇਖੋ ਕਰੋ ਜਮਾ ਓਕੇ ਜਮਾ। ਲੈ ਬਈ ਉੱਤਰ ਕੇ ਬਚਾ ਕੇ। ਠੀਕ ਆ, ਓਕੇ ਜਮਾ।
ਕੰਮ ਜਮਾ ਓਕੇ ਆ। ਘਰ ਹੀ ਬਹੁਤ ਵੱਡੇ, ਮਸਾਂ ਡਰਦੇ ਸੀ ਕਹਿੰਦੇ ਪਾਪਾ।
ਘੰਟਾ ਮਸਾਂ ਲੱਗੂ ਆਪਾਂ ਨੂੰ ਹਨਾ, ਘੰਟਾ ਡੇਢ ਘੰਟਾ।
ਹੁਣ ਡਰੀ ਜਾਂਦੇ ਮੁੰਡੇ, ਕਹਿੰਦੇ ਪੈਣੀ ਉੱਥੇ ਚਲੋ।
ਹਾਂ, ਉਹ ਚੱਕ ਸਾਰੇ ਹੀ ਪਾ ਦੇਣੇ। ਉਧਰ ਜਾਲ ਪਾਦਾ, ਇੱਧਰ ਲੜੀਆਂ।
ਤੂੰ ਦੱਸੀ ਨਾ ਕਿ ਇਹਨੂੰ ਬਸ ਕਰੀ ਕੀ ਜਾਂਦੇ ਆ।
ਹੂੰ। ਉਹਦੀ ਪਤਾ ਲੱਗਿਆ ਨਾ।
ਜਦੋਂ ਚੱਲ ਪਏ ਰਾਤ ਨੂੰ।
ਹੋਰ ਬਾਈ ਨੇ ਆਪਣੇ ਕੋਲ ਹੀ ਰਹਿਣਾ ਬੰਦੇ ਨੇ, 3-4 ਦਿਨ ਇੱਥੇ ਹੀ ਆ ਬਸ।
ਦੂਰੋਂ ਬਹੁਤ ਆਇਆ ਮੈਂ।
ਹੈ?
ਦੂਰੋਂ ਅੰਮ੍ਰਿਤਸਰੋਂ ਆਇਆ ਬਈ ਮੈਂ।
ਨੰਬਰ ਦੇ ਦੇ ਫਿਰ ਆਪਦਾ ਹੁਣ, ਬੋਲ ਦੇ ਨੰਬਰ।
ਬੋਲਦੇ ਬਈ ਕੋਈ ਨਾ, ਨੈਟ ਤੇ ਮਾਰਾਂਗੇ।
ਹੂੰ।
ਲਿਖਦੀ ਐਡ ਪਾ ਦਈਏ, ਨੰਬਰ ਦੇ ਦੇਵਾਂਗੇ ਵਿੱਚ।
ਹੋਰ।
ਹੁਣ ਨਹੀਂ ਬੋਲਣਾ, ਹੁਣ ਟਾਈਮ ਹੈ ਨਹੀਂ।
ਆਈਡੀ ਪਾ ਦਾਂਗੇ ਨਾਲੇ ਤੇਰੇ ਇੰਸਟਾਗ੍ਰਾਮ ਤੇ।
ਟਾਈਮ ਬਹੁਤ ਥੋੜਾ ਵਾ।
ਇਹ ਦੋਵਾਂ ਘਰਾਂ 'ਚ ਹੋਰ ਪਾ ਕੇ ਆਉਣੀਆਂ ਨਾ ਲੜੀਆਂ।
ਹੋਰ।
ਮਿਹਨਤੀ ਆ ਕਹਿੰਦੇ ਮੁੰਡਾ ਪੂਰਾ।
ਲਾਈਕ ਕਮੈਂਟ ਕਰੋ, ਬਰਾੜਾਂ ਦੇ ਵੱਜਦੇ ਆ।
ਸਹੀ ਆ। ਸਾਰੇ ਪਾ ਦਾਂਗੇ ਆਪਾਂ ਜਾਲ।
ਕਰ ਦਿੰਦੀ ਹੁਣ।
ਕੀ?
ਪੂਰੀ ਕਰ ਦੇ।
ਲੈ। ਕਿੱਥੇ?
ਉਹ ਪਰੇ ਉਧਰ ਪੱਟ ਕੇ ਤੇ ਕੜਾਇਆ ਲਿਆ।
ਉਹ ਕੱਚੇ ਥਾਂ ਨਾ ਖੁੱਡਿਆਂ ਲਈ।
ਹਾਂ, ਤੇ ਕੜਾਇਆ ਵੀ ਲਿਆਉਂਦੀ ਰੱਖ ਕੇ।
ਹੂੰ, ਤੇ ਵਿਚਾਲੜ ਦੇਣਾ ਆਪਾਂ ਉਹ ਵੰਡਣਾ ਦੂਜਾ ਇੱਥੇ। ਮਿੱਠੇ ਚੌਲ ਵੰਡਣੇ ਆ ਬਾਹਰ ਚ।
ਇਹ ਲਿਆਂਦੇ ਕੜਾਇਆ ਵੀ ਕੱਲ ਨੂੰ ਮਰਜ਼ੀ ਲੈ ਆਈ।
ਬਸ ਠੀਕ ਆ।
ਬਾਬੇ ਨੂੰ ਦੋ।
ਹਾਂ, ਆ ਵੇਖ ਲੈ, ਲੈ ਲੱਗਾ ਪਿਆ। ਕਿੱਦੇ ਦਾ ਕਹਿੰਦਾ ਤਾਰ?
ਗਾਲਾਂ ਬਹੁਤ ਕੱਢਦੇ ਆ ਇੱਥੇ ਬਈ। ਮੈਂ ਸਿਆਣਾ ਬਿਆਣਾ ਹੈਗਾ ਨਿੰਮੇ ਦਾ ਮੁੰਡਾ।
ਆਹ ਬੰਦੇ ਨੇ ਬਈ ਆਪਣੇ ਨੱਕ ਤੇ ਇਹਨਾਂ ਨਾਲ ਗੱਲ ਕਰਨੀ ਆ ਹੁਣ ਆਪਾਂ ਕੋਈ ਨਹੀਂ।
ਕੰਮ ਦੇ ਟਾਈਮ ਬਾਈ ਇਹਦਾ ਫੋਨ ਫੜਿਆ ਕਰ।